ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਆਲੂ ਮੇਥੀ ਦੀ ਸਬਜ਼ੀ। ਆਪਾਂ ਇੱਕ ਗੁੱਛੀ ਜਿਹੜੀ ਆ ਉਹ ਤਾਜ਼ੀ ਮੇਥੀ ਦੀ ਲਈ ਹੈ। ਮੇਥੀ ਦੇ ਜਿਹੜੇ ਆਪਾਂ ਨੇ ਨਰਮ ਪੱਤੇ ਤੋੜ ਲਏ ਤੇ ਡੰਡੀਆਂ ਜਿਹੜੀਆਂ ਅਲੱਗ ਕਰਤੀਆਂ। ਪੱਤਿਆਂ ਨੂੰ ਧੋ ਕੇ ਆਪਾਂ ਨੇ ਉਹਦੀ ਕਟਿੰਗ ਕਰ ਲਈ। ਤੇ ਅੱਧਾ ਕਿੱਲੋ ਲਏ ਆਪਾਂ ਨੇ ਆਲੂ। ਆਲੂ ਨੂੰ ਆਪਾਂ ਨੇ ਪਹਿਲਾਂ ਚੰਗੀ ਤਰ੍ਹਾਂ ਛਿੱਲ ਲਿਆ, ਧੋ ਲਿਆ ਤੇ ਹੁਣ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਮੀਡੀਅਮ ਸਾਈਜ਼ ਵਿੱਚ ਪਾਣੀ ਦੇ ਵਿੱਚ ਕਟਿੰਗ ਜਿਹੜੀ ਕਰ ਲਵਾਂਗੇ, ਕਿਉਂਕਿ ਆਲੂ ਆ ਜਿਹੜੇ ਉਹ ਬਹੁਤ ਛੇਤੀ ਕਾਲੇ ਹੋ ਜਾਂਦੇ ਆ। ਇਸ ਕਰਕੇ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਹੀ ਜਿਹੜਾ ਚੀਰ ਲੈਣਾ। ਮੇਥੀ ਦੇਖੋ ਆਪਾਂ ਨੇ ਪੂਰੀ ਤਰ੍ਹਾਂ ਜਿਹੜੀ ਧੋ ਕੇ ਤਿਆਰ ਕਰ ਲਈ ਤੇ ਹੁਣ ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪੈਨ ਦੇ ਵਿੱਚ ਪਾ ਕੇ ਪੂਰੀ ਤਰ੍ਹਾਂ ਗਰਮ ਕਰ ਲਈ ਤੇ ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਪਾਇਆ ਆਪਾਂ ਨੇ ਇੱਕ ਚਮਚ ਸਾਬਤਾ ਜੀਰਾ ਤੇ ਅੱਧਾ ਚਮਚ ਪਾਇਆ ਆਪਾਂ ਦਾਣੇਦਾਰ ਮੇਥੀ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਨੇ ਹਲਕਾ ਜਿਹਾ ਜਿਹੜਾ ਬਰਾਊਨ ਕਰ ਲੈਣਾ। ਚਮਚ ਦਾ ਚੌਥਾ ਹਿੱਸਾ ਪਾਈ ਆਪਾਂ ਨੇ ਹਿੰਗ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲਿਆ। ਨਾਲ ਪਾਏ ਆਪਾਂ ਨੇ ਆਲੂ। ਆਲੂ ਜਿਹੜੇ ਆਪਣੇ ਪਾਣੀ ਚੋਂ ਕੱਢ ਕੇ ਚੰਗੀ ਤਰ੍ਹਾਂ ਨਿਚੋੜ ਲਏ ਤੇ ਹੁਣ ਆਪਾਂ ਆਲੂਆਂ ਨੂੰ ਪੰਜ ਕੁ ਮਿੰਟ ਜਿਹੜਾ ਐਸੇ ਤਰ੍ਹਾਂ ਭੁੰਨਾਂਗੇ। ਆਪਾਂ ਨੇ ਬਹੁਤ ਜ਼ਿਆਦਾ ਨਹੀਂ ਭੁੰਨਣਾ, ਇਹਨਾਂ ਨੂੰ ਹਲਕੇ ਜਿਹੇ ਜਿਹੜਾ ਆਪਾਂ ਨੇ ਸੌਫਟ ਕਰਨਾ। ਇਹ ਆਲੂ ਮੇਥੀ ਦੀ ਸਬਜ਼ੀ ਹੈ, ਜੇ ਆਪਾਂ ਇਸ ਢੰਗ ਨਾਲ ਬਣਾਈਏ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਹਾਂਜੀ, ਦੋ ਮਿੰਟ ਹੋ ਗਏ। ਹੁਣ ਆਪਾਂ ਨੇ ਆਲੂਆਂ ਦੇ ਨਾਲ ਹੀ ਪਾਤਾ ਨਮਕ, ਕਿਉਂਕਿ ਜਿਹੜਾ ਨਮਕ ਹੈ, ਨਮਕ ਪਾਉਣੇ ਨਾਲ ਆਲੂ ਬਹੁਤ ਛੇਤੀ ਸੌਫਟ ਵੀ ਹੋ ਜਾਂਦੇ ਤੇ ਨਮਕ ਹੈ ਜਿਹੜਾ ਆਲੂਆਂ ਦੇ ਵਿੱਚ ਰਸ ਮਿਸ ਵੀ ਜਾਂਦਾ। ਹੁਣ ਆਲੂਆਂ ਨੂੰ ਆਪਾਂ ਦੋ ਕੁ ਮਿੰਟ ਹੋਰ ਸੇਕ ਲਗਵਾ ਲਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਪਾਊਡਰ। ਇੱਕ ਚਮਚ ਹੈ ਜਿਹੜਾ ਆਪਾਂ ਹਲਦੀ ਪਾਊਡਰ ਪਾਉਣਾ, ਕਿਉਂਕਿ ਆਪਾਂ ਸਬਜ਼ੀ ਦੇ ਹਿਸਾਬ ਦੇ ਨਾਲ ਹੀ ਆਪਾਂ ਜਿਹੜੇ ਇਹ ਮਸਾਲੇ ਪਾਉਣੇ ਆ। ਇੱਕ ਚਮਚ ਆਪਾਂ ਨੇ ਹਲਦੀ ਪਾਊਡਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਵੀ ਆਪਾਂ ਸੁੱਕੇ ਮਸਾਲੇ ਪਾਉਣੇ ਆ ਤੇ ਗੈਸ ਆ ਜਿਹੜਾ ਆਪਾਂ ਮੀਡੀਅਮ ਕਰ ਦੇਣਾ ਤੇ ਹਲਦੀ ਜਿਹੜੀ ਆਪਣੀ ਹਲਕੀ ਜਿਹੀ ਭੁੰਨ ਲਈ ਤੇ ਆਪਾਂ ਨੂੰ ਦੋ ਕੁ ਮਿੰਟ ਵਾਸਤੇ ਢੱਕਤਾ। ਤੇ ਇੱਕ ਪਾਸੇ ਆਪਾਂ ਅਦਰਕ ਪੰਜ ਸੱਤ ਕਰੀਆਂ ਕਲੀਆਂ ਆਪਾਂ ਜਿਹੜੀਆਂ ਲਈਆਂ ਲਸਣ ਦੀਆਂ, ਤਿੰਨ ਚਾਰ ਲਈ ਆਪਾਂ ਨੇ ਹਰੀ ਮਿਰਚ। ਇਹਨਾਂ ਨੂੰ ਆਪਾਂ ਮੋਟੇ ਮੋਟੇ ਪੀਸਾਂ ਦੇ ਵਿੱਚ ਕੱਟ ਲੈਣਾ। ਤੇ ਇੱਕ ਪਾਸੇ ਜਿਹੜੇ ਸਾਡੇ ਆਲੂ ਆ ਉਹ ਆਪਾਂ ਨੇ ਢੱਕ ਤੇ ਤੇ ਆਲੂ ਜਿਹੜੇ ਸਾਡੇ ਪੂਰੀ ਤਰ੍ਹਾਂ ਸੌਫਟ ਹੋ ਗਏ।
ਦੇਖੋ, ਆਪਾਂ ਇਹਨਾਂ ਨੂੰ ਮੋਟੇ ਮੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਆਲੂ ਜਿਹੜੇ ਸਾਡੇ ਸੌਫਟ ਹੋ ਗਏ। ਤੇ ਆਪਾਂ ਇੱਕ ਵਾਰ ਇਹਨੂੰ ਚੈੱਕ ਕਰ ਲੈਂਦੇ ਹਾਂ ਦਬਾ ਕੇ ਕਿ ਆਲੂ ਜਿਹੜੇ ਸਾਡੇ ਹਲਕੇ ਜਿਹੜੇ ਉਹ ਸੌਫਟ ਹੋ ਗਏ। ਇਹ ਜਿਹੜੀ ਮੇਥੇ ਦੀ ਭੁਰਜੀ ਹੈ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਮੇਥੇ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਪਾਈਏ ਤਾਂ ਇਹ ਚਾਹੇ ਆਪਾਂ ਇਹਨਾਂ ਨੂੰ ਪਰੌਂਠੇ 'ਚ ਪਾਈਏ, ਸਬਜ਼ੀ 'ਚ ਪਾਈਏ, ਸਬਜ਼ੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਆਲੂ ਜਿਹੜੇ ਸਾਡੇ ਸੌਫਟ ਹੋ ਗਏ ਤੇ ਆਪਾਂ ਇਹਦੇ ਵਿੱਚ ਪਾਤੀ ਮੇਥੀ। ਮੇਥੀ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਜਿਹੜੀ ਆਪਾਂ ਨੇ ਉਹਦੀ ਕਟਿੰਗ ਕਰੀ ਹੈ ਤੇ ਮੇਥੀ ਜਿਹੜੀ ਆਪਾਂ ਨੇ ਹੁਣ ਆਲੂਆਂ ਦੇ ਵਿੱਚ ਮਿਕਸ ਕਰ ਦੇਣੀ ਹੈ। ਤੇ ਜਿਹੜਾ ਪਾਣੀ ਆਪਾਂ ਨੇ ਉਹ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ। ਹੁਣ ਦੇਖੋ, ਆਪਾਂ ਦੋ ਕੁ ਮਿੰਟ ਜਿਹੜੇ ਐਸੇ ਤਰ੍ਹਾਂ ਹੀ ਆਪਾਂ ਨੇ ਸੇਕ ਲਗਵਾਇਆ, ਮੇਥੀ ਹੈ ਜਿਹੜੀ ਉਹ ਆਲੂਆਂ ਦੇ ਵਿੱਚ ਮਿਕਸ ਹੋ ਗਈ। ਹੁਣ ਆਪਾਂ ਨੂੰ ਦੋ ਕੁ ਮਿੰਟ ਢੱਕ ਦਿੰਦੇ ਹਾਂ ਤੇ ਦੋ ਮਿੰਟ ਬਾਅਦ ਦੇਖੋ, ਜਿਹੜਾ ਸਾਡੀ ਇਹ ਸਬਜ਼ੀ ਹੈ ਹਲਕੀ ਜਿਹੀ ਸੌਫਟ ਹੋ ਗਈ ਤੇ ਨਾਲ ਪਾਤੀ ਆਪਾਂ ਨੇ ਲਾਲ ਮਿਰਚ ਪਾਊਡਰ। ਲਾਲ ਮਿਰਚ ਪਾਊਡਰ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਬਹੁਤ ਆਸਾਨ ਤਰੀਕੇ ਨਾਲ ਆਪਾਂ ਇਹ ਸਬਜ਼ੀ ਜਿਹੜੀ ਬਣਾ ਕੇ ਭੁਰਜੀ, ਆਲੂ ਭੁਰਜੀ ਤਿਆਰ ਕਰਾਂਗੇ ਤੇ ਬਹੁਤ ਹੀ ਇਹ ਫਾਇਦੇਮੰਦ ਹੁੰਦੀ ਹੈ ਮੇਥੀ ਹੈ ਜਿਹੜੀ। ਤੇ ਇਹਨੂੰ ਆਪਾਂ ਦੋ ਮਿੰਟ ਵਾਸਤੇ ਢੱਕਤਾ ਤੇ ਹੁਣ ਆਪਾਂ ਇੱਕ ਪਾਸੇ ਛੋਟੇ ਜਿਹੇ ਪੈਨ ਦੇ ਵਿੱਚ ਲਾਉਂਦੇ ਹਾਂ ਤੜਕਾ। ਆਪਾਂ ਨੇ ਅਦਰਕ, ਲਸਣ, ਹਰੀ ਮਿਰਚ ਇਹਨਾਂ ਨੂੰ ਕੁੰਡੀ ਦੇ ਵਿੱਚ ਦਰ ਅੱਧ ਦੜਿਆ ਜਿਹੜਾ ਆਪਾਂ ਨੇ ਕੁੱਟ ਲੈਣਾ, ਇਹਦਾ ਆਪਾਂ ਨੇ ਪੇਸਟ ਨਹੀਂ ਬਣਾਉਣਾ। ਇੱਕ ਬੜਾ ਚਮਚ ਆਪਾਂ ਨੇ ਸਰ੍ਹੋਂ ਦਾ ਤੇਲ ਦਾ ਗਰਮ ਕਰਕੇ ਇਹਨਾਂ ਤਿੰਨੇ ਚੀਜ਼ਾਂ ਦਾ ਜਿਹੜਾ ਆਪਾਂ ਨੇ ਭੁੰਨ ਲੈਣਾ। ਅੱਧ ਦੜੇ ਆਪਾਂ ਨੇ ਇਹਨੂੰ ਤਿਆਰ ਕਰ ਲਿਆ ਤੇ ਆਪਾਂ ਇਹਨੂੰ ਭੁੰਨ ਲੈਣਾ। ਤੇ ਸਬਜ਼ੀ ਹੈ ਜਿਹੜੀ ਸਾਡੀ ਥੋੜ੍ਹੀ ਜਿਹੀ ਕੱਚੀ ਹੈ ਤੇ ਆਪਾਂ ਹੁਣ ਇਹਨੂੰ ਵਿੱਚ ਮਿਕਸ ਕਰ ਦੇਵਾਂਗੇ। ਗੈਸ ਆਪਾਂ ਨੇ ਬੰਦ ਕਰਤਾ ਤੇ ਆਲੂ ਤੇ ਜਿਹੜੀ ਮੇਥੀ ਹੈ ਸਾਡੀ ਉਹ ਆਪਾਂ ਨੇ ਇੱਕ ਸਾਈਡ ਤੇ ਧਰੀ ਹੋਈ ਹੈ। ਇਹ ਹਲਕੀ ਜਿਹੀ ਸੌਫਟ ਹੋ ਗਈ ਤੇ ਜਿਹੜੀ ਸਾਡੀ ਸਬਜ਼ੀ ਆ ਉਹ ਪੰਦਰਾਂ ਮਿੰਟ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਸੇਕ ਲਗਵਾ ਲਿਆ। ਮੇਥੀ ਵੀ ਬਣ ਕੇ ਤਿਆਰ ਹੋ ਗਈ ਤੇ ਜਿਹੜੇ ਆਲੂ ਆ ਉਹ ਵੀ ਸਾਡੇ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਜਿਹੜਾ ਤੜਕਾ ਤਿਆਰ ਕਰਿਆ ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਆਪਣੇ ਚੰਗੀ ਤਰ੍ਹਾਂ ਪੈਨ ਦੇ ਵਿੱਚ ਦੋ ਆਲੂ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਸਬਜ਼ੀ ਨੂੰ ਮਿਕਸ ਕਰ ਦੇਣਾ।
ਜੇ ਆਪਾਂ ਇਸ ਤਰ੍ਹਾਂ ਸਬਜ਼ੀ ਨੂੰ ਇਸ ਢੰਗ ਦੇ ਨਾਲ ਬਣਾਉਂਦੇ ਹਾਂ ਆਲੂ ਭੁਰਜੀ ਮੇਥੀ ਦੀ, ਤੇ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਬਣਾਇਓ। ਆਪਾਂ ਨੇ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਤਾ। ਪੰਜ ਮਿੰਟ ਆਪਾਂ ਨੇ ਸੇਕ ਲਗਵਾ ਲਿਆ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਨੇ ਇੱਕ ਚਮਚ ਜਿਹੜਾ ਪਾਇਆ ਗਰਮ ਮਸਾਲਾ, ਗੈਸ ਆਪਾਂ ਨੇ ਬੰਦ ਕਰਤਾ। ਸਬਜ਼ੀ ਜਿਹੜੀ ਸਾਡੀ ਆਲੂ ਭੁਰਜੀ ਮੇਥੀ ਦੀ ਬਣ ਕੇ ਤਿਆਰ ਹੋ ਗਈ ਅਤੇ ਹੁਣ ਆਪਾਂ ਗੈਸ ਬੰਦ ਕਰਤਾ। ਹੁਣ ਆਪਾਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਸਬਜ਼ੀ ਜਿਹੜੀ ਸਾਡੀ ਦੇਖਣ ਦੇ ਵਿੱਚ ਜਿੰਨੀ ਵਧੀਆ ਲੱਗ ਰਹੀ ਹੈ, ਉਨੀ ਉਹ ਖਾਣ ਦੇ ਵਿੱਚ ਵੀ ਸਵਾਦ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਅਤੇ ਦੇਖੋ, ਦੇਖਣ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨੇ ਸਬਜ਼ੀ ਤਿਆਰ ਕਰ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ।